ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੇਂ ਬਲੌਗ 'ਚ। ਮੈਂ ਵੀ ਬਿਲਕੁਲ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ। ਤੇ ਆਪਣੇ ਜਿਹੜੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੈ ਸਵੇਰ ਦੇ ਕੰਮਾਂ ਤੋਂ ਹੋ ਰਹੀ ਹੈ ਜੀ। ਤੇ ਜਿਹੜੀਆਂ ਸਫਾਈਆਂ ਵਗੈਰਾ ਸਾਰੇ ਘਰ ਦੀਆਂ ਕਰ ਦਿੱਤੀਆਂ, ਬੱਚੇ ਸਕੂਲੇ ਚਲੇ ਗਏ ਤੇ ਥੋੜ੍ਹਾ ਜਿਹਾ ਬਾਹਰ ਗਰਮੀ ਤਾ ਹੋ ਰੱਖਿਆ ਸੀ, ਜਿਹਨੂੰ ਆਪਾਂ ਹਿਊਮਿਡਿਟੀ ਕਹਿ ਦਿੰਦੇ ਹਾਂ ਕਿ ਬਾ ਮੀਂਹ ਆਉਣ ਤੋਂ ਪਹਿਲਾਂ। ਤੇ ਅੱਛਾ, ਇਹ ਹੈ ਜੀ ਜਿਹੜੀ ਵਾਲ ਅੱਜ ਮੈਂ ਖੁਰਚ ਖੁਰਚ ਕੇ ਸਾਫ਼ ਕੀਤੀ, ਕਿਉਂਕਿ ਪਪੜੀ ਉੱਠ ਗਈ ਸੀਗੀ। ਤੇ ਇਹਨੂੰ ਮੈਂ ਹਰ ਸਾਲ ਇਸ ਦੇ ਉੱਪਰ ਪੁੱਟੀ, ਪ੍ਰਾਈਮਰ ਤੇ ਪੇਂਟ ਕਰਵਾਉਂਦੀ ਹਾਂ, ਪਰ ਮਹੀਨਾ ਵੀ ਨਹੀਂ ਇਹ ਰਹਿੰਦੀ ਹੈ। ਇੱਕ ਮਹੀਨੇ ਬਾਅਦ ਇਹ ਸਾਰਾ ਇਸ ਤਰ੍ਹਾਂ ਫੁੱਲ ਕੇ ਵਾਲ ਦਾ ਮਤਲਬ ਛੱਡ ਦਿੰਦੀ ਹੈ ਪਕੜ, ਪੁੱਟੀ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਸੋ ਮੈਨੂੰ ਹੁਣ ਨਹੀਂ ਲੱਗਦਾ ਕਿ ਦੁਬਾਰਾ ਪੇਂਟ ਕਰਵਾਉਣਾ ਚਾਹੀਦਾ। ਮੈਂ ਸੋਚਿਆ ਕਿ ਹੁਣ ਇਸ ਦੇ ਉੱਪਰ ਕੋਈ ਸ਼ੀਟਸ ਵਗੈਰਾ, ਵਾਲਪੇਪਰ ਵਗੈਰਾ ਕੁਝ ਕਰਾਵਾਂਗੇ। ਤੇ ਲਓ ਜੀ, ਉਸ ਤੋਂ ਬਾਅਦ ਮੈਂ ਸਾਰੇ ਕੰਮ ਕਰਕੇ, ਘਰ ਦੀਆਂ ਸਫਾਈਆਂ ਕਰਕੇ ਮੈਂ ਬਾਜ਼ਾਰ ਚਲੀ ਗਈ ਤੇ ਬਾਜ਼ਾਰੋਂ ਮੈਂ ਲੈ ਕੇ ਆਈ ਪਿੱਤਲ ਦਾ ਇੱਕ ਚਾਹ ਬਣਾਉਣ ਵਾਲਾ ਪਤੀਲਾ ਤੇ ਇੱਕ ਇਹ ਲੋਹੇ ਦਾ ਤਵਾ ਲੈ ਕੇ ਆਂਦਾ ਜੀ। ਮੇਰੇ ਕੋਲੇ ਪਹਿਲਾਂ ਆਲਰੇਡੀ ਸੀ ਬੀ ਐਸ ਦਾ ਤਵਾ ਸੀਗਾ, ਜੋ ਮਿਕਸ ਹੁੰਦੀ ਹੈ ਧਾਤ, ਤੇ ਇਹ ਇੱਕ ਪਿੱਤਲ ਦੀ ਕੜਾਹੀ ਲੈ ਕੇ ਆਂਦੀ ਹੈ। ਜੋ ਪਹਿਲਾਂ ਬਰਤਨ ਸੀ ਨਾ ਪੁਰਾਣੇ, ਮੇਰੀ ਨਾਨੀ ਦੇ ਪਿੱਤਲ ਦੇ ਬਹੁਤ ਸਾਰੇ, ਉਹਨਾਂ ਨੂੰ ਵੇਚ-ਵੇਚ ਕੇ, ਜਿਵੇਂ ਜਾਂ ਵੱਡਿਆਂ ਦੇ ਪੁਰਾਣੇ ਬਰਤਨ ਹੁੰਦੇ ਆ, ਉਦੋਂ ਵੇਚ-ਵੇਚ ਕੇ ਆਪਾਂ ਬੜੇ ਸਟਾਈਲਿਸ਼ ਸੋਹਣੇ ਬਰਤਨ ਅੱਜ ਦੇ ਟਰੈਂਡਿੰਗ ਦੇ ਅਕੋਰਡਿੰਗ ਲੈਂਦੇ ਹਾਂ, ਅਤੇ ਜਦ ਕਿ ਉਹ ਜਮਾਂ ਮਿੱਟੀ ਦੇ ਭਾਅ ਨੇ, ਮਿੱਟੀ ਦੇ ਭਾਅ ਕੀ ਆਪਣੀ ਸਿਹਤ ਦੇ ਲਈ ਖਿਲਵਾੜ ਹੈ। ਸੋ ਫਿਰ ਤੋਂ ਇੱਕ ਵਾਰੀ ਸੋਚਿਆ ਕਿ ਹੁਣ ਉਹਨਾਂ ਬਰਤਨਾਂ 'ਤੇ ਜੋ ਪੈਸਾ ਲਗਾ ਕੇ ਸਿੱਟਿਆ ਉਹ ਵੇਸਟ ਹੈ, ਆਪਾਂ ਆਪਣੀ ਹੈਲਥ ਨਾਲ ਖਿਲਵਾੜ ਨਹੀਂ ਕਰ ਸਕਦੇ ਹਾਂ, ਸਿਹਤ ਦੇ ਲਈ ਧਿਆਨ ਰੱਖਣਾ ਜ਼ਰੂਰੀ ਹੈ। ਸੋ ਸਾਰਾ ਦੁਬਾਰਾ ਤੋਂ ਫਿਰ ਬਰਤਨ ਇਕੱਠੇ ਕੀਤੇ ਆ ਇਹ। ਅਤੇ ਇੱਕ ਮੈਂ ਪਿੱਤਲ ਦਾ ਫਰਾਈ ਪੈਨ ਲੈਣਾ ਸੀ, ਉਹ ਮੈਨੂੰ ਦੁਕਾਨ 'ਤੇ ਨਹੀਂ ਸੀਗਾ, ਮਾਰਨਿੰਗ ਮਿਲੇਗਾ। ਅਤੇ ਬੱਚਿਆਂ ਨੇ ਅੱਜ ਖੀਰ ਖਾਣ ਦਾ ਮਨ ਬਣਾ ਰੱਖਿਆ ਸੀਗਾ ਕਿ ਖੀਰ ਖਾਣੀ ਹੈ। ਰਾਤ ਬੱਚਿਆਂ ਨੇ ਦੁੱਧ ਨਹੀਂ ਪੀਤਾ, ਦੁੱਧ ਬਚਿਆ ਹੋਇਆ ਸੀ ਥੋੜ੍ਹਾ ਜਿਹਾ, ਅਤੇ ਤਾਂ ਵੀ ਮੇਰਾ ਮਨ ਸੀਗਾ ਕਿ ਬੱਚਿਆਂ ਨੂੰ ਕੁਛ ਅੱਜ ਬਣਾ ਕੇ ਦਿੱਤਾ ਜਾਵੇ। ਅਤੇ ਲਓ ਜੀ, ਆਪਾਂ ਇੱਧਰ ਖੀਰ ਹੈ ਜਿਹੜੀ ਉਹ ਬਣਨੀ ਰੱਖਤੀ ਹੈ। ਇਹਨਾਂ ਨੂੰ ਆਪਾਂ ਦੋ ਤਿੰਨ ਬੋਇਲ ਦੇਤੇ ਹੈਗੇ ਖੀਰ ਨੂੰ। ਹੁਣ ਇਹਨੂੰ ਆਪਾਂ ਸਿਮ 'ਤੇ ਕਰਕੇ ਘੱਟੋ ਘੱਟ ਪੱਚੀ ਤੀਹ ਮਿੰਟ ਇਹਨੂੰ ਆਪਾਂ ਸਲੋ ਅੱਗ ਦੇ ਉੱਤੇ ਸਟੀਮ ਨਾਲ ਪਕਾਵਾਂਗੇ, ਹਲਕੀ ਹਲਕੀ ਅੱਗ ਦੇ ਉੱਪਰ, ਤੇ ਵਿੱਚ ਵਿੱਚ ਦੀ ਆਪਾਂ ਇਸ ਦੇ ਵਿੱਚ ਕੜਛੀ ਚਲਾਉਂਦੇ ਰਵਾਂਗੇ ਤਾਂ ਜੋ ਇਹ ਹੇਠਾਂ ਨਾ ਲੱਗ ਜਾਵੇ। ਤੇ ਨਾਲ ਨਾਲ ਜੀ ਮੈਂ ਕੁਛ ਕੁ ਡਰਾਈ ਫਰੂਟ ਹੈ ਜਿਹੜੇ ਉਹ ਕੱਟ ਕੇ ਇਸ ਤਰ੍ਹਾਂ ਰੱਖ ਰੱਖੇ ਆ, ਤੇ ਬਦਾਮ ਹੈ ਜਿਹੜੇ ਮੈਂ। ਖੀਰ ਆਪਣੀ ਬਣ ਰਹੀ ਹੈ ਜੀ, ਤੇ ਵੀਹ ਪੱਚੀ ਮਿੰਟ ਬਾਅਦ ਮੈਂ ਇਸ ਨੂੰ ਚੈੱਕ ਕਰ ਰਹੀ ਹੈਗੀ, ਮਤਲਬ ਵਿੱਚ ਵਿੱਚ ਦੀ ਮੈਂ ਕੜਛੀ ਮਾਰਦੀ ਰਹੀ ਹਾਂ ਤੇ ਸੰਘਣੀ ਹੋ ਗਈ ਹੈ, ਖੀਰ ਬਣ ਕੇ ਰੈਡੀ ਹੈ। ਹਜੇ ਮੈਂ ਦਸ ਪੰਦਰਾਂ ਮਿੰਟ ਹੋਰ ਇਸ ਨੂੰ ਕੁੱਕ ਕਰਨਾ, ਪਕਾਉਣਾ ਸੀਗਾ ਥੋੜ੍ਹਾ ਜਿਹਾ ਦੁੱਧ ਐਡ ਕਰਕੇ, ਪਰ ਬੱਚਿਆਂ ਨੂੰ ਕਾਹਲ ਹੋਈ ਪਈ ਸੀਗੀ ਕਿ ਬੱਚਿਆਂ ਨੇ ਖਾਣਾ, ਉਹਨਾਂ ਨੂੰ ਭੁੱਖ ਲੱਗੀ ਸੀਗੀ। ਤੇ ਲਓ ਜੀ, ਆਪਾਂ ਹੁਣ ਇਹਨਾਂ ਨੂੰ ਠੰਡੇ ਹੋਣ ਲਈ ਰੱਖ ਦਿਆਂਗੇ, ਬਰਤਨ ਦੇ ਵਿੱਚ ਪਾ ਦਿਆਂਗੇ, ਮਤਲਬ ਬੱਚਿਆਂ ਦੀਆਂ ਕਟੋਰੀਆਂ 'ਚ ਜਿਨ੍ਹਾਂ ਨੇ ਖਾ ਜਿਨ੍ਹਾਂ ਦੇ ਵਿੱਚ ਖਾਣਾ ਬੱਚਿਆਂ ਨੇ, ਤੇ ਨਾਲ ਦੀ ਨਾਲ ਇਹ ਠੰਡੇ ਹੁੰਦੇ ਰਹਿਣਗੇ। ਤੇ ਉਸ ਤੋਂ ਬਾਅਦ ਜੀ ਮੈਂ ਇਹ ਖੀਰ ਨੂੰ ਕੱਢ ਕੇ ਸਟੋਰ ਕਰਕੇ ਰੱਖਤਾ ਸੀ। ਤੇ ਸ਼ਾਮ ਦੇ ਟਾਈਮ ਮੰਮੀ ਨੇ ਇੱਛਾ ਜਤਾਈ ਕਿ ਜੇ ਖੀਰ ਵਧੀ ਹੋਈ ਹੈ, ਬਣੀ ਪਈ ਹੈ, ਤਾਂ ਨਾਲ ਪੂੜੇ ਬਣਾ ਲਏ ਜਾਣ, ਕਿਉਂਕਿ ਸ਼ਾਮ ਦੇ ਟਾਈਮ ਥੋੜ੍ਹਾ ਜਿਹਾ ਮੀਂਹ ਵੀ ਆ ਗਿਆ ਸੀਗਾ, ਮੌਸਮ ਬਦਲ ਗਿਆ ਸੀਗਾ, ਤੇ ਸਭ ਦਾ ਮਨ ਸੀਗਾ ਕਿ ਉਹ ਪੂੜੇ ਖਾਣਗੇ। ਅੱਛਾ, ਇੱਧਰ ਜੈਸਮੀਨ ਹੈ, ਜੈਸਮੀਨ ਆ ਕੇ ਸ਼ਾਮ ਦੇ ਟਾਈਮ ਖੇਡ ਕੇ ਆਈ ਸੀ ਅਤੇ ਸ਼ਾਮ ਦੇ ਟਾਈਮ ਜੈਸਮੀਨ ਨੇ ਦੇਖਿਆ ਇਹ ਬਚੀ ਹੋਈ ਜਿਹੜੀ ਖੀਰ ਸੀਗੀ ਇਸ ਤਰ੍ਹਾਂ ਮੈਂ ਬਾਉਲ 'ਚ ਕੱਢ ਕੇ ਰੱਖਤੀ ਸੀਗੀ ਅਤੇ ਬਹੁਤ ਜ਼ਿਆਦਾ ਸੰਘਣੀ ਹੋ ਗਈ ਹੈ ਇਸ ਤਰ੍ਹਾਂ। ਅਤੇ ਹੁਣ ਬੱਚਿਆਂ ਦਾ ਮਨ ਸੀਗਾ ਕਿ ਚਲੋ ਨਾਲ ਪੂੜੇ ਖਾ ਲਾਂਗੇ ਸ਼ਾਮ ਦੇ ਟਾਈਮ। ਅਤੇ ਲਓ ਜੀ, ਮੈਂ ਨਾਲ ਦੀ ਨਾਲ ਗੁੜ ਭਿਉਂਤਾ ਅਤੇ ਜੈਸਮੀਨ ਦੇ ਗਲੂਟਨ ਫਰੀ ਪੂੜੇ ਬਣਾਏ। ਅੱਛਾ, ਗਲੂਟਨ ਫਰੀ ਪੂੜਿਆਂ ਦੀ ਵੀਡੀਓ ਹੈ ਜਿਹੜੀ ਉਹ ਰਿਕਾਰਡ ਨਹੀਂ ਹੋ ਸਕੀ। ਉਸ ਤੋਂ ਬਾਅਦ ਜਿਹੜੇ ਮੈਂ ਬਾਜ਼ਾਰ ਗਈ ਸੀਗੀ, ਉੱਥੋਂ ਸਮੋਸੇ ਲੈ ਕੇ ਆਈ ਸੀਗੀ। ਨਵਦੀਪ ਨੇ ਸਮੋਸੇ ਖਾਣੇ ਸੀ ਅੱਜ ਅਤੇ ਨਵਦੀਪ ਨੂੰ ਮੈਂ ਸਮੋਸੇ ਦਿੱਤੇ ਮਾਈਕ੍ਰੋਵੇਵ 'ਚ ਕਰਕੇ, ਅਤੇ ਪਰ ਨਵਦੀਪ ਨੇ ਕਿਹਾ ਕਿ ਉਹ ਪੂੜੇ ਨਹੀਂ ਖਾਊਗਾ, ਇਸੇ ਲਈ ਉਹ ਸਮੋਸੇ ਇਕੱਲੇ ਖਾਊਗਾ। ਤਾਂ ਹੁਣ ਮੈਂ ਸੋਚਿਆ ਕਿ ਚਲੋ ਸਾਰਿਆਂ ਦੇ ਲਈ ਪੂੜੇ ਬਣਾ ਲਏ ਜਾਣ ਰਾਤ ਦੀ ਰੋਟੀ ਦੇ ਟਾਈਮ 'ਤੇ, ਜਦ ਕਿ ਇਹ ਰਾਤ ਨੂੰ ਥੋੜ੍ਹੇ ਜਿਹੇ ਵੈਸੇ ਹੈਵੀ ਹੁੰਦੇ ਆ, ਬਟ ਇਹ ਪੰਜ ਕੁ ਦਾ ਟਾਈਮ ਸੀਗਾ, ਉਦੋਂ ਤੱਕ ਹਜ਼ਮ ਹੋ ਜਾਣੇ ਸੀਗੇ ਅਤੇ ਸ਼ਾਮ ਦੀ ਰੋਟੀ ਵੀ ਕਿਸੇ ਨੇ ਨਹੀਂ ਖਾਣੀ। ਅਤੇ ਇਹ ਜੀ ਆਪਾਂ ਜਿਹੜਾ ਆਇਲਿੰਗ ਬਰੱਸ਼ ਹੁੰਦਾ ਹੈ ਜਿਹੜਾ, ਅਤੇ ਇਹ ਥੋੜ੍ਹਾ ਜਿਹਾ ਪਾਣੀ ਸੀ ਇਸ ਦੇ ਵਿੱਚ, ਇਸ ਲਈ ਮੈਂ ਇਸ ਨੂੰ ਸੁਕਾ ਰਹੀ ਸੀਗੀ ਕਿ ਤਾਂ ਜੋ ਬਾਅਦ 'ਚ ਤੇਲ ਦੇ ਛਿੱਟੇ ਨਾ ਚਟਕਣ। ਅਤੇ ਲਓ ਜੀ, ਆਪਾਂ ਇੱਧਰ ਜਿਹੜਾ ਘੋਲ ਸੀਗਾ, ਬੈਟਰ ਸੀ, ਉਹ ਤਿਆਰ ਕਰ ਲਿਆ ਸੀਗਾ ਗੁੜ ਵਾਲਾ, ਅਤੇ ਪੂੜੇ ਆ ਜਿਹੜੇ ਆਪਾਂ ਬਣਾ ਕੇ ਰੈਡੀ ਕਰ ਲਏ। ਅੱਛਾ, ਪੂੜੇ ਬਣਾਉਂਦੇ ਬਣਾਉਂਦੇ ਆਪਣੀਆਂ ਹਰ ਚੀਜ਼ ਦੇ ਨਾਲ ਕੋਈ ਨਾ ਕੋਈ ਮੈਮਰੀਆਂ, ਯਾਦਾਂ ਜੁੜੀਆਂ ਹੁੰਦੀਆਂ ਨਾ, ਕਦੇ ਚੰਗੀਆਂ ਕੋਈ ਮਾੜੀਆਂ ਯਾਦਾਂ ਹੁੰਦੀਆਂ। ਸੋ ਮੈਂ ਜਦੋਂ ਵੀ ਪੂੜੇ ਬਣਾਉਂਦੀ ਹਾਂ ਤਾਂ ਮੇਰੇ ਇੱਕ ਮੇਰਾ ਕਿੱਸਾ ਯਾਦ ਆ ਜਾਂਦਾ ਕਿ ਜਦੋਂ ਮੈਂ ਆਪਣੇ ਸਹੁਰੇ ਘਰ ਪੂੜੇ ਬਣਾਉਂਦੀ ਸੀ, ਮੇਰੀ ਆਦਤ ਸੀਗੀ ਕਿ ਮੈਂ ਹਰ ਸਾਉਣ ਦੇ ਮਹੀਨੇ ਪੂੜੇ ਬਣਾਉਂਦੀ ਸੀ। ਵੈਸੇ ਮੈਨੂੰ ਮੇਰੀ ਨਾਨੀ ਸਾਉਣ ਦੇ ਮਹੀਨੇ ਗੁਲਗੁਲੇ ਮੱਠੀਆਂ ਦੀਆਂ ਬਾਲਟੀਆਂ, ਟੋਕਰੀਆਂ ਜੋ ਵੀ ਡੋਣੀਆਂ ਹੁੰਦੀਆਂ ਉਹ ਭਰ ਭਰ ਕੇ ਦੇ ਕੇ ਆਉਂਦੀ ਸੀ, ਪਰ ਮੈਂ ਜਿਹੜੇ ਪੂੜੇ ਹੁੰਦੇ ਸੀਗੇ ਉਹ ਸਾਉਣ ਦੇ ਮਹੀਨੇ ਮੰਨਿਆ ਜਾਂਦਾ ਸੀਗਾ ਕਿ ਹਰ ਸਾਉਣ ਦੇ ਮਹੀਨੇ ਘਰੇ ਪੂੜੇ ਬਣਾਉਣੇ ਚਾਹੀਦੇ ਆ, ਅਤੇ ਮੈਂ ਪੂੜੇ ਬਣਾਉਣੇ। ਅਤੇ ਮੈਨੂੰ ਇੱਕ ਵਾਰ ਦਾ ਕਿੱਸਾ ਯਾਦ ਹੈ ਕਿ ਮੇਰੀ ਬੇਟੀ ਬਿਲਕੁਲ ਡੇਢ ਦੋ ਕੁ ਮਹੀਨੇ ਦੀ ਸੀ, ਦੋ ਮਹੀਨੇ ਦੀ, ਕਿਉਂਕਿ ਜੈਸਮੀਨ ਦਾ ਬਰਥ ਹੋਇਆ ਗਾ ਉਨੱਤੀ ਮਈ ਨੂੰ ਹੋਇਆ ਅਤੇ ਸਾਉਣ ਉਸ ਤੋਂ ਬਾਅਦ ਜਿਵੇਂ ਆਇਆ ਡੇਢ ਕੁ ਮਹੀਨੇ ਬਾਅਦ, ਦੋ ਮਹੀਨੇ ਬਾਅਦ ਜਾਂ ਲਾ ਲਓ ਡੇਢ ਕੁ ਮਹੀਨੇ ਬਾਅਦ, ਤਾਂ ਮੈਂ ਜਦੋਂ ਬਣਾ ਰਹੀ ਸੀਗੀ ਤਾਂ ਮੈਂ ਬਰੈਸਟ ਫੀਡਿੰਗ ਵੀ ਕਰਾਉਂਦੀ ਸੀ, ਬੱਚੇ ਨੂੰ ਆਪਣਾ ਦੁੱਧ ਪਿਲਾਉਂਦੀ ਸੀਗੀ, ਅਤੇ ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਕਿ ਇੰਨੀ ਜ਼ਿਆਦਾ ਗਰਮੀ ਦੇ ਵਿੱਚੋਂ ਜਾ ਕੇ ਕੰਮ ਕਰਕੇ ਬੱਚੇ ਨੂੰ ਦੁੱਧ ਨਹੀਂ ਪਿਲਾਈਦਾ। ਅਤੇ ਮੈਂ ਬਹੁਤ ਜ਼ਿਆਦਾ ਮਤਲਬ ਪੂੜੇ ਬਣਾਏ, ਸੌ ਤੋਂ ਪਲੱਸ ਪੂੜਾ ਬਣਵਾਇਆ ਬਣਾਇਆ। ਮੇਰੀ ਸੱਸ ਨੇ ਮੈਨੂੰ ਗੁੜ ਘੋਲ ਕੇ ਫੜਾਤਾ ਸੀ ਕਾਫੀ ਜ਼ਿਆਦਾ ਕਿ ਉਹਨੇ ਆਸ ਪੜੋਸ ਦੇ ਵਿੱਚ ਵੀ ਲੋਕਾਂ 'ਚ ਵੰਡਣੇ ਨੇ। ਔਰ ਮੇਰੀ ਬਿਲਕੁਲ ਵੀ ਉਸ ਟਾਈਮ 'ਤੇ ਨਾ ਮੈਨੂੰ ਇਹ ਫੀਲ ਹੋ ਰਿਹਾ ਸੀਗਾ ਕਿ ਮੈਂ ਬਾਹਰ ਚੁੱਲ੍ਹੇ 'ਤੇ ਹੀ ਬਣਾਉਂਦੀ ਸੀ, ਮੈਨੂੰ ਗੈਸ ਵਗੈਰਾ ਨਹੀਂ ਲਿਆ ਕੇ ਦਿੱਤਾ ਜਾਂਦਾ ਸੀ, ਗੈਸ 'ਤੇ ਕੰਮ ਤਾਂ ਕਰਨ ਦਿੱਤਾ ਹੀ ਨਹੀਂ ਜਾਂਦਾ ਸੀਗਾ, ਜੋ ਵੀ ਕੰਮ ਸੀਗਾ ਉਹ ਲੱਕੜਾਂ 'ਤੇ ਚੁੱਲ੍ਹੇ 'ਤੇ ਕਰਨਾ ਪੈਂਦਾ ਸੀ। ਔਰ ਬਿਲਕੁਲ ਵੀ ਨਹੀਂ ਸੋਚਿਆ ਕਿ ਇਸ ਦੀ ਡੇਢ ਦੋ ਮਹੀਨੇ ਦੀ ਬੱਚੀ ਹੈ, ਇੱਕੇ ਦਮ ਇੰਨੀ ਗਰਮੀ ਪਸੀਨੇ ਦੇ ਵਿੱਚੋਂ ਆ ਕੇ ਬੱਚੀ ਨੂੰ ਦੁੱਧ ਪਿਲਾਏਗੀ ਅਤੇ ਬੱਚੀ ਵੀ ਬਿਮਾਰ ਹੋ ਜੂਗੀ। ਅਤੇ ਫਿਰ ਜੈਸਮੀਨ ਕਾਫੀ ਬਿਮਾਰ ਹੋਈ ਸੀ ਅਤੇ ਮੈਂ ਉਹ ਜਿਹੜਾ ਇੱਕ ਸੌ ਪੰਦਰਾਂ ਪਤਾ ਨਹੀਂ ਇੱਕ ਸੌ ਸਤਾਰਾਂ ਪੂੜੇ ਬਣਾਏ ਸੀ। ਮੇਰੇ ਉੱਥੋਂ ਦੇ ਆਂਢੀ ਗੁਆਂਢੀ ਵੀ ਜਾਣਦੇ ਨੇ, ਕਿਉਂਕਿ ਜਦੋਂ ਮੈਂ ਪੂੜੇ ਬਣਾ ਰਹੀ ਸੀਗੀ ਸਾਰੇ ਉੱਪਰ ਆ ਗਏ ਸੀਗੇ ਖਾਣ ਵਾਸਤੇ। ਅਤੇ ਮੇਰੀ ਸੱਸ ਨੇ ਆਪਣੀਆਂ ਕੁਛ ਕੁ ਜਿਨ੍ਹਾਂ ਦੇ ਵਿੱਚ ਲਿਹਾਜ਼ਾਂ ਹੁੰਦੀਆਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕੁਛ ਕੁ ਘਰਾਂ 'ਚ ਜ਼ਿਆਦਾ ਆਉਣਾ ਜਾਣਾ ਹੁੰਦਾ, ਉਹਨਾਂ ਘਰਾਂ ਦੇ ਵਿੱਚ ਵੀ ਪੈਕ ਕਰ ਕਰਕੇ ਦਸ ਦਸ ਬਾਰਾਂ ਬਾਰਾਂ ਪੂੜੇ ਸਾਰੇ ਵੰਡ ਕੇ ਆਂਦੇ। ਮਤਲਬ ਮੈਨੂੰ ਬਣਾਉਣ ਵਿੱਚ ਕੋਈ ਤਕਲੀਫ ਨਹੀਂ ਸੀਗੀ, ਪਰ ਉਹ ਇੱਕ ਸਮਝਣ ਦੀ ਗੱਲ ਹੁੰਦੀ ਹੈ ਕਿ ਨੂੰਹ ਨੂੰ ਮਸ਼ੀਨ ਸਮਝਿਆ ਜਾਂਦਾ ਕਿ ਨੂੰਹ ਦੇ ਵਿੱਚ ਕਿਹੜਾ ਕੋਈ ਜਾਨ ਹੈ ਜਾਂ ਇਹਨੂੰ ਕਿਹੜਾ ਕੋਈ ਤਕਲੀਫ ਹੈ। ਤਕਲੀਫ ਤਾਂ ਸਿਰਫ ਇਹਨਾਂ ਦੀਆਂ ਧੀਆਂ ਨੂੰ ਹੁੰਦੀ ਹੈ, ਦੁੱਖ ਸਿਰਫ ਇਹਨਾਂ ਦੀਆਂ ਧੀਆਂ ਨੂੰ ਹੁੰਦਾ, ਡਿਲੀਵਰੀਆਂ ਸਿਰਫ ਇਹਨਾਂ ਦੀਆਂ ਧੀਆਂ ਦੀਆਂ ਹੀ ਹੁੰਦੀਆਂ ਅਤੇ ਪਰਹੇਜ਼ ਵੀ ਇਹਨਾਂ ਦੀਆਂ ਧੀਆਂ ਨੇ ਰੱਖਣਾ ਹੁੰਦਾ। ਨੂੰਹਾਂ ਦੇ ਲਈ ਕੋਈ ਪਰਹੇਜ਼ ਨਹੀਂ, ਕੋਈ ਕੇਅਰ ਨਹੀਂ, ਕੁਛ ਨਹੀਂ। ਇਹਨਾਂ ਚੀਜ਼ਾਂ ਦੇ ਕਰਕੇ ਹੀ ਤਾਂ ਮਨ ਦੇ ਵਿੱਚ ਦੂਰੀਆਂ ਅਤੇ ਮਨ 'ਚ ਜਿਹੜੇ ਖਟਾਸ ਪੈਦਾ ਹੋ ਜਾਂਦੀ ਹੈ, ਕਿਉਂਕਿ ਰਿਸ਼ਤਾ ਕਦੇ ਵੀ ਇੱਕ ਤਰਫਾ ਨਹੀਂ ਨਿਭਦਾ ਹੁੰਦਾ। ਉਸਨੂੰ ਨਿਭਾਉਣ ਲਈ ਗਾਂਹ ਵਾਲਿਆਂ ਨੂੰ ਕੋਸ਼ਿਸ਼ ਕਰਨੀ ਪੈਂਦੀ ਹੁੰਦੀ ਹੈ। ਇੱਕ ਜਣਾ ਤੁਹਾਡੇ ਲਈ ਹੰਡਰਡ ਪਰਸੈਂਟ ਕਰ ਰਿਹਾ, ਹੰਡਰਡ ਤੋਂ ਵੀ ਜ਼ਿਆਦਾ ਕਰ ਰਿਹਾ ਅਤੇ ਗਾਂਹ ਵਾਲਾ ਉਸਨੂੰ ਜ਼ੀਰੋ 'ਚ ਰੱਖੇ ਤਾਂ ਰਿਸ਼ਤੇ ਕਦੇ ਵੀ ਨਹੀਂ ਕਾਮਯਾਬ ਹੁੰਦੇ। ਸੋ ਜਦੋਂ ਵੀ ਮੈਂ ਪੂੜੇ ਬਣਾਉਂਦੀ ਹਾਂ ਤਾਂ ਮੈਨੂੰ ਮੇਰਾ ਉਹ ਸੀਨ ਯਾਦ ਆ ਜਾਂਦਾ ਜਦੋਂ ਮੈਂ ਤਿੰਨ ਚਾਰ ਘੰਟੇ ਬਾਹਰ ਧੁੱਪੇ ਚੁੱਲ੍ਹੇ ਦੇ ਉੱਪਰ ਬੈਠ ਕੇ ਅਤੇ ਇੱਕ ਸੌ ਪੰਦਰਾਂ ਸਤਾਰਾਂ ਪੂੜੇ ਬਣਾਏ ਸੀਗੇ, ਕਿਉਂਕਿ ਉਹ ਪੂੜੇ ਸਾਡੇ ਮਤਲਬ ਇੱਕ ਗੁਆਂਢੀ ਲਾ ਲਓ ਤੁਸੀਂ, ਸਾਡੀ ਆਉਣੀ ਜਾਣੀ ਹੈ ਸਾਡੇ ਘਰਾਂ 'ਚੋਂ, ਉਹਨਾਂ ਦੇ ਵੀ ਘਰ ਜਦੋਂ ਦੇਣ ਗਈ ਤਾਂ ਉਹ ਅੱਗੇ ਆਟਾ ਘੋਲੀ ਬੈਠੇ ਸੀਗੇ ਅਤੇ ਸੱਸ ਮੇਰੀ ਨੇ ਕਿਹਾ ਕਿ ਚੱਲ ਤੂੰ ਇੱਥੇ ਕਿੱਥੇ ਆਰ ਕਰੇਂਗੀ, ਸਾਡਾ ਤਾਂ ਤਵਾ ਗਰਮ ਹੋਇਆ ਹੀ ਹੈ ਅਤੇ ਸਾਡੀ ਵੀ ਨੂੰਹ ਪਕਾ ਦੇਗੀ, ਤੂੰ ਉੱਥੇ ਹੀ ਆਟਾ ਲੈ ਜਾ। ਤਾਂ ਫਿਰ ਉਹਨਾਂ ਦੇ ਵੀ ਵਿਚਾਰਿਆਂ ਦੇ ਪੂੜੇ ਆ ਜਿਹੜੇ ਵੀਹ ਪੱਚੀ ਜੋ ਵੀ ਸੀਗੇ ਉਹ ਮੈਂ ਬਣਾ ਕੇ ਦਿੱਤੇ। ਚਲੋ ਜੀ, ਪੁਰਾਣੇ ਕਿੱਸੇ ਹੈ, ਸਾਡੇ ਹੱਡਾਂ 'ਚ ਰਚੇ ਹੋਏ ਨੇ, ਸਾਨੂੰ ਹੀ ਪਤਾ ਇਹਨਾਂ ਚੀਜ਼ਾਂ ਦਾ। ਅਤੇ ਉਸ ਤੋਂ ਬਾਅਦ ਇਹ ਮੇਰਾ ਜਿਹੜਾ ਪਰਸ ਸੀਗਾ, ਅੱਛਾ ਇਹ ਮੈਨੂੰ ਜੇਮੀ ਨੇ ਪਰਸ ਦਿੱਤਾ ਸੀਗਾ, ਭਾਬੀ ਨੇ, ਅਤੇ ਇਹ ਜ ਮੈਨੂੰ ਨਹੀਂ ਦਿੱਤਾ ਸੀ, ਜੈਸਮੀਨ ਨੂੰ ਦਿੱਤਾ ਸੀ ਗਿਫਟ। ਬਹੁਤ ਸੋਹਣਾ ਸੀਗਾ, ਪਿਆਰਾ ਬ੍ਰੈਂਡਡ ਸੀਗਾ। ਜੈਸਮੀਨ ਨੂੰ ਕਾਫੀ ਇੰਨਾ ਐਕਸਪੈਂਸਿਵ, ਮੈਂ ਸੋਚਿਆ ਕਿ ਚਲੋ ਮੈਂ ਮੈਂ ਇਸ ਦਾ ਯੂਜ਼ ਕਰ ਲੈਣੀ, ਕਿਉਂਕਿ ਜੈਸਮੀਨ ਕਿਤੇ ਬਹੁਤ ਜ਼ਿਆਦਾ ਬਾਹਰ ਅੰਦਰ ਜਾਂਦੀ ਨਹੀਂ ਹੈ। ਸੋ ਮੈਨੂੰ ਇਹ ਸੇਫਟੀ ਪਰਪਸ ਤੋਂ ਅੱਛਾ ਲੱਗਦਾ, ਚੋਰੀ ਵਗੈਰਾ ਨਹੀਂ ਇਸ ਤੋਂ ਬਾਅਦ, ਮਤਲਬ ਮੇਰੀ ਜਦੋਂ ਦੀ ਚੋਰੀ ਹੋਈ ਹੈ ਉਸ ਤੋਂ ਬਾਅਦ ਮੈਨੂੰ ਇਹ ਸੇਫਟੀ ਪਰਪਸ ਤੋਂ ਬਹੁਤ ਅੱਛਾ ਲੱਗਦਾ। ਅਤੇ ਇਹ ਵੀ ਇੱਕ ਬੈਗ ਸੀਗਾ ਜੀ ਜਿਹੜਾ ਆਪਣੇ ਕੋਲੇ ਆ ਕੈਰੀ ਬੈਗ ਹੁੰਦੇ ਆ ਹੈ ਨਾ ਥੋੜ੍ਹੇ ਬਹੁਤ ਸਮਾਨ ਲਈ, ਅਤੇ ਇਹ ਵੀ ਖਰਾਬ ਮੈਲਾ ਜਿਹਾ ਲੱਗ ਰਿਹਾ ਸੀ ਮੈਨੂੰ, ਅਤੇ ਸੋਚਿਆ ਚਲੋ ਅੱਜ ਕੱਪੜੇ ਵਾਸ਼ ਕਰਨ ਤੋਂ ਪਹਿਲਾਂ ਇਹਨਾਂ ਨੂੰ ਵਾਸ਼ ਕੀਤਾ ਜਾਵੇ, ਅਤੇ ਇਹਨਾਂ ਦੀ ਅੱਜ ਆਪਾਂ ਪੂਰੀ ਖੂਬ ਸਾਰੀ ਕੀਤੀ ਹੈ ਸਫਾਈ। ਉਸ ਤੋਂ ਬਾਅਦ ਜੀ ਜੈਸਮੀਨ ਦੀ ਤਬੀਅਤ ਹੋ ਗਈ ਸੀ ਖਰਾਬ, ਉਹਦੀ ਲੈਗ ਪੇਨ, ਪੇਟ 'ਚ ਦਰਦ ਹੋਣ ਲੱਗ ਗਿਆ ਸੀਗਾ। ਕਿਉਂ ਹੋਣ ਲੱਗ ਗਿਆ ਸੀਗਾ? ਕਿਉਂਕਿ ਜੈਸਮੀਨ ਨੂੰ ਪੀਲੀਆ ਹੋ ਗਿਆ ਅਤੇ ਉਸਦੇ ਪਲੇਟਲੈਟਸ ਹੈ ਥੋੜ੍ਹੇ ਜਿਹੇ ਵੱਧ ਗਏ ਆ। ਅਤੇ ਆਪਾਂ ਗਏ ਸੀ ਬਾਜ਼ਾਰ। ਅੱਛਾ ਬਾਜ਼ਾਰ ਗਏ ਅਤੇ ਗਾਂਹ ਦੇਖਿਆ ਸੀ ਐਮ ਸਾਹਿਬ ਆਏ ਹੋਏ ਸੀਗੇ, ਅਤੇ ਇਤਫਾਕ ਦੀ ਗੱਲ ਕੀ, ਜਦੋਂ ਅਸੀਂ ਉਹ ਸਾਰੇ ਧਰਨਿਆਂ ਦੇ ਵਿੱਚ ਗਏ, ਉੱਥੇ ਬਹੁਤ ਜ਼ਿਆਦਾ ਗਲੀ ਬਲੋਕ ਸੀਗੀ ਅਤੇ ਅਸੀਂ ਸਾਈਡ ਵਾਲੀ ਗਲੀ 'ਤੇ ਆ ਕੇ ਵੇਟ ਕੀਤਾ। ਤਾਂ ਸੀ ਐਮ ਸਾਹਿਬ ਨੇ ਅਸੀਂ ਜਦੋਂ ਪ੍ਰਣਾਮ ਸਤਿ ਸ਼੍ਰੀ ਅਕਾਲ ਕੀਤੀ ਅਤੇ ਦੇਖੋ ਸਾਨੂੰ ਵਾਪਸ ਤੋਂ ਸੀ ਐਮ ਸਾਹਿਬ ਨੇ ਸਤਿ ਸ਼੍ਰੀ ਅਕਾਲ ਕਰਕੇ ਲੰਘੇ ਆ। ਸੋ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਅਗਰ ਪੰਜ ਮਿੰਟ ਵੀ ਮਤਲਬ ਮੈਨੂੰ ਪਹਿਲਾਂ ਪਤਾ ਹੁੰਦਾ ਸੀ ਐਮ ਸਾਹਿਬ ਆਏ ਆ ਤਾਂ ਜ਼ਰੂਰ ਮਿਲਣਾ ਸੀਗਾ, ਬਿਲਕੁਲ ਮਿਲਣਾ ਸੀਗਾ, ਕਿਉਂਕਿ ਆਪਾਂ ਮਿਲ ਸਕਦੇ ਸੀਗੇ, ਮੈਨੂੰ ਪਤਾ ਸੀਗਾ ਕਿ ਕਿਸ ਤਰ੍ਹਾਂ ਮਿਲਿਆ ਜਾ ਸਕਦਾ। ਅਤੇ ਪਰ ਮੈਨੂੰ ਖੁਦ ਨੂੰ ਨਹੀਂ ਪਤਾ ਸੀਗਾ ਕਿ ਸੀ ਐਮ ਸਾਹਿਬ ਆ ਰਹੇ ਨੇ। ਉਹ ਕਿਸੇ ਖਾਸ ਕੰਮ ਲਈ ਇੱਥੇ ਆਏ ਸੀਗੇ, ਘੰਟਾ ਡੇਢ ਘੰਟਾ ਰੁਕੇ ਨੇ ਸਿਟੀ ਦੇ ਵਿੱਚ। ਸਾਨੂੰ ਐਕਚੁਅਲੀ ਗਿੱਦੜਬਾਹਾ ਸਿਟੀ ਲੱਗਦੀ ਹੈ। ਅਤੇ ਇਹ ਜੀ ਸਾਰੇ ਗਨਮੈਨਸ ਵਗੈਰਾ, ਉਹਨਾਂ ਦੀ ਸਿਕਿਉਰਿਟੀ ਸਿਸਟਮ, ਇਹ ਸਾਰਾ ਉਹਨਾਂ ਦਾ ਤਾਮਾ ਝਾਮਾ ਜਾ ਰਿਹਾ ਹੈਗਾ ਸੀ ਐਮ ਸਾਹਿਬ ਦਾ। ਅਤੇ ਸੀ ਐਮ ਸਾਹਿਬ ਸਭ ਨੂੰ ਮਤਲਬ ਪ੍ਰਣਾਮ ਨਮਸਕਾਰ ਸਾਰਿਆਂ ਨੂੰ ਸਲਾਮ ਕਰਦੇ ਹੀ ਲੰਘੇ ਇੱਥੋਂ। ਅਤੇ ਆਪਾਂ ਜਦੋਂ ਪਤਾ ਹੁੰਦਾ ਤਾਂ ਜ਼ਰੂਰ ਮਿਲਣਾ ਸੀਗਾ। ਕੁਛ ਕੁ ਚੀਜ਼ਾਂ ਸੀ ਜੋ ਡਿਸਕਸ ਕਰਨੀਆਂ ਬਣਦੀਆਂ, ਜੋ ਸਾਡੇ ਕਾਨੂੰਨੀ ਵਿਵਸਥਾ ਦੇ ਨਾਲ ਰਿਗਾਰਡਿੰਗ ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਨੇ ਜਿਨ੍ਹਾਂ 'ਤੇ ਆਪਾਂ ਫਿਰ ਕਦੇ ਖੁੱਲ੍ਹੇ ਟਾਈਮ ਦੇ ਵਿੱਚ ਚਰਚਾ ਕਰਾਂਗੇ ਅਤੇ ਕੋਸ਼ਿਸ਼ ਕਰਾਂਗੇ ਫਿਰ ਤੋਂ ਆਪਾਂ ਸੀ ਐਮ ਸਾਹਿਬ ਨੂੰ ਇੱਕ ਵਾਰ ਜ਼ਰੂਰ ਕੰਟੈਕਟ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਅਤੇ ਵੀਡੀਓ ਵੀ ਤੁਹਾਡੇ ਸਾਰਿਆਂ ਦੇ ਨਾਲ ਮੈਂ ਉਹ ਸ਼ੇਅਰ ਕਰੂੰਗੀ। ਅਤੇ ਲਓ ਜੀ, ਫਿਰ ਆਪਾਂ ਜੈਸਮੀਨ ਦੀ ਦਵਾਈ ਲਈ, ਪੀਲੀਆ ਆਇਆ ਜੈਸਮੀਨ ਨੂੰ, ਪਲੇਟਲੈਟ ਵਧੇ ਆਏ। ਅਤੇ ਉਸ ਤੋਂ ਬਾਅਦ ਜੋ ਮੈਂ ਪਤੀਲਾ ਤਾਂ ਚਾਹ ਵਾਲਾ ਤੁਸੀਂ ਦੇਖਿਆ ਪਹਿਲਾਂ ਹੀ ਲੈ ਕੇ ਆਈ ਹਾਂ, ਅਤੇ ਅੱਜ ਮੈਨੂੰ ਮੇਰੀ ਪਸੰਦ ਦਾ ਫਰਾਈ ਪੈਨ ਵੀ ਜਿਹੜਾ ਪਿੱਤਲ ਦਾ ਮਿਲ ਗਿਆ ਸੀਗਾ। ਮੈਂ ਆਪਣਾ ਪਿੱਤਲ ਦਾ ਫਰਾਈ ਪੈਨ ਲਿਆ, ਮੈਨੂੰ ਬਹੁਤ ਵਧੀਆ ਲੱਗਿਆ। ਅਤੇ ਅੱਛਾ ਜੀ, ਇਹ ਅਸੀਂ ਜਦੋਂ ਗਰੋਸਰੀ ਲੈਣ ਗਏ ਹੈਗੇ ਮੋਲ 'ਤੇ, ਅਤੇ ਉੱਥੇ ਸਟੋਰ 'ਤੇ ਦੇਖਿਆ ਕਿ ਇਹ ਜਿਹੜੀ ਟੈਡੀ ਬੇਅਰ ਸ਼ੇਪ ਦੇ ਵਿੱਚ ਬੋਟਲ ਹੈ, ਇਹ ਸਾਢੇ ਚਾਰ ਸੌ ਰੁਪਏ ਦੀ ਸੀਗੀ, ਮੇਰੇ ਖਿਆਲ ਸਾਢੇ ਤਿੰਨ ਸੌ ਦੇ ਵਿੱਚ ਦਿੱਤੀ, ਹੰਡਰਡ ਰੁਪੀਸ ਇਸ ਦੇ ਉੱਪਰ ਡਿਸਕਾਊਂਟ ਦਿੱਤਾ ਹੋਇਆ ਸੀ। ਅਤੇ ਇਸ ਦੇ ਵਿੱਚ ਕੁਛ ਵੀ ਨਹੀਂ ਹੈ। ਮੈਂ ਜੈਸਮੀਨ ਨੂੰ ਕਹਿ ਰਹੀ ਸੀਗੀ ਕਿ ਉਹ ਮਤਲਬ ਇਹੋ ਜਿਹੀਆਂ ਚੀਜ਼ਾਂ ਆਲਤੂ ਫਾਲਤੂ ਨਾ ਖਰੀਦਿਆ ਕਰੇ, ਕਿਉਂਕਿ ਇਸ ਦਾ ਕੋਈ ਮੈਨੂੰ ਜ਼ਿਆਦਾ ਯੂਜ਼ ਵੀ ਨਹੀਂ ਲੱਗਦਾ, ਕਿਉਂਕਿ ਪਾਣੀ ਵੀ ਇਸ ਦੇ ਵਿੱਚ ਠੰਡਾ ਨਹੀਂ ਰਹਿੰਦਾ ਗਾ ਅਤੇ ਛੋਟੇ ਬੱਚਿਆਂ ਲਈ ਹੁੰਦੀਆਂ, ਜਿਵੇਂ ਕਿ ਬਸ ਠੀਕ ਹੈ ਦਿਖਾਵਾ, ਇੱਕ ਸ਼ੋਅ ਪੀਸ ਐਜ਼ ਏ, ਬਾਹਲੀਆਂ ਯੂਜ਼ ਦੇ ਪਰਪਸ ਲਈ, ਆਪਣੇ ਕੰਮ ਦੇ ਪਰਪਸ ਲਈ ਨਹੀਂ ਹੈ ਇਹ, ਬਾਹਲੀਆਂ ਯੂਜ਼ਸ 'ਚ ਆਉਣ ਵਾਲੀਆਂ ਚੀਜ਼ਾਂ। ਅਤੇ ਉਸ ਤੋਂ ਬਾਅਦ ਜੀ ਆਪਾਂ ਗਰੋਸਰੀ ਲੈ ਕੇ ਆਂਦੀ। ਇੱਕ ਮੈਨੂੰ ਵਾਈਪਰ ਦੀ ਲੋੜ ਸੀਗੀ, ਮੇਰਾ ਵਾਈਪਰ ਵੀ ਟੁੱਟ ਗਿਆ ਸੀਗਾ ਅਤੇ ਮੈਂ ਵਾਈਪਰ ਲਿਆ। ਇਹ ਪਿਆਜ਼ ਹੈ ਅਸਮਾਨ 'ਤੇ ਚੜ੍ਹੇ ਹੋਏ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਗੰਢਿਆਂ ਦਾ ਰੇਟ ਭਾਈ ਅਸਮਾਨ 'ਤੇ ਚੜ੍ਹ ਗਿਆ, ਸੱਤਰ ਰੁਪਏ ਬੋਲ ਰਹੇ ਨੇ। ਅਤੇ ਮੈਂ ਇਕੱਠੇ ਜਿੰਨੇ ਵੀ ਸੀ ਉਹਨਾਂ ਕੋਲੇ ਸਾਢੇ ਪੰਜ ਛੇ ਕਿੱਲੋ ਸੀ ਮੇਰੇ ਖਿਆਲ, ਅਤੇ ਮੈਂ ਸਾਰਿਆਂ ਦਾ ਰੇਟ ਮੈਨੂੰ ਘੱਟ ਲਾ ਤਾ ਉਹਨਾਂ ਨੇ ਸੱਠ ਕੁ ਰੁਪਏ, ਅਤੇ ਮੈਂ ਇਕੱਠੇ ਹੀ ਤੁਲਵਾ ਲਏ। ਅਤੇ ਇਹ ਲਿਆਂਦੀ ਜੀ ਆਪਾਂ ਜੈਸਮੀਨ ਦੀ ਦਵਾਈ, ਜਿਹੜੀ ਇੱਕ ਲਿਵਰ ਟੋਨਿਕ ਦਿੱਤਾ ਹੋਇਆ। ਅਤੇ ਉਸ ਤੋਂ ਬਾਅਦ ਡਾਕਟਰ ਨੇ ਬੋਲਿਆ ਕਿ ਜੈਸਮੀਨ ਨੂੰ ਸਿਰਫ ਫਰੂਟ ਅਤੇ ਸੈਲਡ ਹੀ ਦੇਣਾ। ਫਰੂਟ ਵਿੱਚ ਆਪਾਂ ਮੌਸਮੀ ਲਿਆਂਦੀ, ਐਪਲ ਲੈ ਕੇ ਆਂਦਾ, ਅਤੇ ਪਪੀਤਾ ਮੈਨੂੰ ਅੱਛਾ ਨਹੀਂ ਮਿਲਿਆ, ਇਸੇ ਲਈ ਮੈਂ ਲੈ ਕੇ ਨਹੀਂ ਆਈ। ਅੱਛਾ ਜੀ, ਉਸ ਤੋਂ ਬਾਅਦ ਆਪਾਂ ਪੜਾ ਸੋਰੀ ਕੜਾਹੀ ਦਾ ਕੀਤਾ ਉਦਘਾਟਨ। ਅਤੇ ਇਹ ਜਿਹੜਾ ਇਸ ਦਾ ਸਟਿੱਕਰ ਸੀਗਾ, ਇਹ ਮੇਰੇ ਤੋਂ ਧਿਆਨ ਚੋਂ ਜਿਵੇਂ ਸਕਿਪ ਹੋ ਜਾਂਦਾ ਕਿ ਇਸ ਨੂੰ ਮੈਂ ਪਹਿਲਾਂ ਹਮੇਸ਼ਾ ਸਟਿੱਕਰ ਨੂੰ ਰਿਮੂਵ ਕਰਨਾ ਹੁੰਦਾ। ਬਰਤਨ ਨੂੰ ਹਲਕਾ ਜਿਹਾ ਗੈਸ ਦੇ ਉੱਪਰ ਗਰਮ ਕਰੀਦਾ, ਜਦੋਂ ਬਰਤਨ ਗਰਮ ਹੋ ਜਾਂਦਾ ਤਾਂ ਇਹ ਸਟਿੱਕਰ ਬੜਾ ਈਜ਼ੀਲੀ ਰਿਮੂਵ ਹੋ ਜਾਂਦਾ। ਪਰ ਪਤਾ ਨਹੀਂ ਅੱਜ ਕੀ ਹੋਇਆ ਕਿ ਮੇਰੇ ਦਿਮਾਗ ਵਿੱਚੋਂ ਇਹ ਨਿਕਲ ਗਿਆ ਔਰ ਮੈਂ ਗਿੱਲਾ ਕਰ ਲਿਆ ਕੜਾਹੀ ਨੂੰ। ਜਦੋਂ ਗਿੱਲਾ ਕੀਤਾ, ਇਸ ਤਰ੍ਹਾਂ ਚਾਵਲ ਵਾਸ਼ ਕੀਤੇ, ਤਾਂ ਹੁਣ ਸੋਚਿਆ ਕਿ ਚਲੋ ਸਟਿੱਕਰ ਨੂੰ ਆਪਾਂ ਇਸੇ ਤਰ੍ਹਾਂ ਹੀ ਰਿਮੂਵ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਮੈਂ ਚਾਵਲ ਆ ਜਿਹੜੇ ਉਹ ਅੱਛੀ ਤਰ੍ਹਾਂ ਵਾਸ਼ ਕਰਕੇ ਫਿਰ ਦੁਬਾਰਾ ਬਣਾਏ ਆ। ਇਸ ਤਰ੍ਹਾਂ ਨਹੀਂ ਮੈਂ ਕਾਗਜ਼ ਵਾਲੇ ਜਾਂ ਵਿੱਚ ਇੱਦਾਂ ਖੁ ਖੁਰਚਣ ਵਾਲੇ ਨਹੀਂ ਚਾਵਲ ਬਣਾਏ। ਇਹ ਚਾਵਲ ਮੈਂ ਜੈਸਮੀਨ ਲਈ ਬਣਾ ਰਹੀ ਸੀ ਹਲਕੇ ਜਿਹੇ, ਕਿਉਂਕਿ ਜੈਸਮੀਨ ਨੇ ਰੋਟੀ ਖਾਣ ਨੂੰ ਬਿਲਕੁਲ ਮਨ ਨਹੀਂ ਕਰਦਾ, ਮੂੰਹ ਦਾ ਟੇਸਟ ਵਿਗੜਿਆ ਹੋਇਆ। ਪਰੇਸ਼ਾਨੀਆਂ ਮੇਰੀਆਂ ਇੰਨੀਆਂ ਬਣੀਆਂ ਹੋਈਆਂ ਨੇ ਕਿ ਕਦੇ ਜੈਸਮੀਨ ਨੂੰ ਬਿਮਾਰ ਹੋਸਪਿਟਲ ਲੈ ਕੇ ਜਾਣਾ ਪੈਂਦਾ, ਕਦੇ ਨਵਦੀਪ ਨੂੰ, ਕੋਈ ਛੋਟੀਆਂ ਛੋਟੀਆਂ ਪਰੇਸ਼ਾਨੀਆਂ। ਪਰ ਮੈਂ ਇਸ ਨੂੰ ਰੱਬ ਦਾ ਸੱਤ ਬਚਨ ਕਰਕੇ ਮੰਨਦੀ ਹਾਂ, ਰੱਬ ਦਾ ਭਾਣਾ ਮੰਨਦੀ ਹਾਂ ਕਿ ਮੈਂ ਡੋਲਣਾ ਨਹੀਂ ਹੈ। ਮੇਰੇ ਇਮਤਿਹਾਨ ਦੇ ਸਮੇਂ ਨੇ, ਮੇਰੇ ਇਮਤਿਹਾਨ ਚੱਲ ਰਹੇ ਆ। ਸੋ ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਆਪਣੇ ਸਮੇਂ ਨੂੰ ਬਲਵਾਨ ਬਣਾਵਾਂ, ਇਹਨਾਂ ਚੀਜ਼ਾਂ 'ਚੋਂ ਨਿਕਲਾਂ, ਪਰ ਫਿਰ ਬੱਚਿਆਂ 'ਤੇ ਆਈ ਤਕਲੀਫ ਵੇਲੇ ਮਨ ਟੁੱਟ ਜਾਂਦਾ।
ਕਈ ਵਾਰ ਹਤਾਸ਼ ਹੋ ਜਾਂਦਾ ਦਿਲ, ਬਹੁਤ ਜ਼ਿਆਦਾ ਖਰਾਬ ਹੁੰਦਾ, ਬੁੱਝ ਜਾਂਦਾ, ਪਰ ਫਿਰ ਹਿੰਮਤ ਕਰਕੇ, ਹੌਸਲਾ ਕਰਕੇ ਉੱਠੀਦਾ ਅਤੇ ਫਿਰ ਤੋਂ ਆਪਣੀ ਜੰਗ ਸ਼ੁਰੂ ਕਰੀਦੀ ਹੈ। ਇਹ ਅਰਦਾਸਾਂ ਕਰਕੇ ਕਿ ਰੱਬਾ ਇਹ ਤਕਲੀਫਾਂ ਖੁਦ ਨੂੰ ਦੇ ਦੇ, ਆਪਣੇ ਬੱਚਿਆਂ ਨੂੰ ਤੰਦਰੁਸਤੀ ਬਖਸ਼ ਦੇ। ਅਤੇ ਇੱਧਰ ਦੇਖੋ ਜੈਸਮੀਨ ਦੀ ਕਾਹਲ ਕਿ ਨਾਲ ਦੀ ਨਾਲ ਇਸ ਦੇ ਵਿੱਚ ਪਾਣੀ ਵੀ ਭਰ ਲਿਆ, ਮਤਲਬ ਇਹ ਹੈਂਗ ਇਹਦੀ ਜਿਹੜੀ ਦਿੱਤੀ ਹੋਈ ਸੀਗੀ ਇਹਨੂੰ ਕੈਰੀ ਕਰਨ ਲਈ, ਹੋਲਡ ਕਰਨ ਲਈ ਬੈਲਟ, ਉਹ ਵੀ ਪਾ ਲਈ। ਅਤੇ ਲਓ ਜੀ, ਚਾਵਲ ਵਾਸ਼ ਹੋ ਗਏ, ਹੁਣ ਮੈਂ ਇਹਨਾਂ ਨੂੰ ਬਣਨ ਲਈ ਰੱਖ ਦਿੰਦੀ ਹਾਂ। ਜੈਸਮੀਨ ਦਾ ਮਨ ਹੋਇਆ ਤਾਂ ਥੋੜ੍ਹੇ ਜਿਹੇ ਚਾਵਲ ਖਾ ਲੂਗੀ, ਕਿਉਂਕਿ ਖਾਣਾ ਵਗੈਰਾ ਉਹ ਨਹੀਂ ਖਾ ਰਹੀ ਹੈ। ਉਸਨੂੰ ਹਰ ਟੇਸਟ ਹੈ ਜਿਹੜਾ ਰੋਟੀ, ਦਾਲ, ਸਬਜ਼ੀ ਦਾ ਖਰਾਬ ਲੱਗ ਰਿਹਾ, ਕਿਉਂਕਿ ਡੈਫੀਨੇਟਲੀ ਜਦੋਂ ਪੀਲੀਆ ਹੁੰਦਾ, ਪੇਟ 'ਚ ਦਰਦ ਹੁੰਦਾ ਜਾਂ ਲੈਗ ਪੇਨ ਜਾਂ ਕੁਛ ਵੀ ਹੁੰਦਾ, ਤਾਂ ਨਾਲ ਉਸਦੇ ਅੰਦਰ ਬੁਖਾਰ ਹੋਣ ਕਰਕੇ ਮੂੰਹ ਦਾ ਟੇਸਟ ਵੀ ਵਿਗੜ ਜਾਂਦਾ। ਅਤੇ ਇਹ ਜਿਹੜੇ ਬਰਤਨ ਹੈ, ਨਵਦੀਪ ਕਹਿ ਰਿਹਾ ਸੀਗਾ ਕਿ ਮੰਮਾ ਇਹ ਸੋਨੇ ਦੇ ਬਰਤਨ ਹੈ। ਸੋ ਮੈਂ ਕਿਹਾ ਹਾਂ, ਇਹ ਸੋਨੇ ਦੇ ਬਰਤਨ ਹੈ। ਅਤੇ ਬੜੀ ਹੈਰਾਨੀ ਨਾਲ ਦੇਖ ਰਿਹਾ ਸੀਗਾ ਕਿ ਮੰਮਾ ਸੋਨੇ ਦੇ ਬਰਤਨਾਂ 'ਚ ਖਾਣਾ ਕਿਉਂ ਬਣਾ ਰਹੇ ਹੋ? ਸੋ ਬੱਚੇ ਹੈ ਨਾ, ਬੱਚਿਆਂ ਨੂੰ ਨਹੀਂ ਪਤਾ ਲੱਗਦਾ ਜੀ ਵੀ ਬੱਚਿਆਂ ਦਾ ਜਿਹੜਾ ਹਿਸਾਬ ਕਿਤਾਬ ਹੁੰਦਾ, ਤੁਹਾਨੂੰ ਪਤਾ ਹੀ ਹੈ, ਬੱਚੇ ਮਨ ਦੇ ਸੱਚੇ ਹੁੰਦੇ ਆ। ਅਤੇ ਉਸ ਤੋਂ ਬਾਅਦ ਜੀ ਦੂਸਰੀ ਮਾਰਨਿੰਗ, ਪੰਜ ਸਵਾ ਪੰਜ ਦਾ ਟਾਈਮ ਸੀ, ਮੈਂ ਇਸ ਤੋਂ ਪਹਿਲਾਂ ਹੀ ਉੱਠ ਖੜ੍ਹਦੀ ਹੁੰਦੀ ਹਾਂ। ਇਹ ਰਾਤ ਕੁਛ ਕੱਪੜੇ ਸੀ ਜਿਹੜੇ ਧੋ ਕੇ ਸੁਕਾਏ ਸੀ ਮੈਂ, ਅਤੇ ਇਹਨਾਂ ਨੂੰ ਜੀ ਆਪਾਂ ਹੁਣ ਦੁਬਾਰਾ ਫੇਰ ਸੁੱਕਣੇ ਪਾਉਣ ਲਈ ਜਾ ਰਹੇ ਹਾਂ। ਅਤੇ ਇਹ ਕੱਪੜੇ ਆਪਾਂ ਸੁੱਕਣੇ ਪਾ ਰਹੇ ਹਾਂ ਹੁਣ। ਸਲਾਬੇ ਸੀ ਥੋੜ੍ਹੇ ਥੋੜ੍ਹੇ, ਰਾਤ ਵਾਸ਼ ਕਰਕੇ ਇਸ ਤਰ੍ਹਾਂ ਰੱਖੇ ਸੀਗੇ ਕਿ ਮੀਂਹ ਦਾ ਮੌਸਮ ਹੈ, ਬਾਹਰ ਮੀਂਹ ਵਗੈਰਾ ਆ ਜਾਂਦਾ ਜਾਂ ਤਰੇਲ ਪੈਂਦੀ ਹੈ, ਅਤੇ ਫਿਰ ਉਹਦੇ ਨਾਲ ਜਿਹੜੇ ਕੱਪੜੇ ਰਾਤ ਨੂੰ ਸਿਲਾਬੇ ਹੋ ਜਾਂਦੇ ਔਰ ਸਮੈਲ ਬਹੁਤ ਖਰਾਬ ਆਉਂਦੀ ਹੈ। ਅਤੇ ਬਾਹਰ ਹਜੇ ਚਾਨਣ ਨਹੀਂ ਹੋਇਆ, ਦਿਨ ਨਹੀਂ ਚੜ੍ਹਿਆ ਮਤਲਬ ਕਿ। ਅਤੇ ਮੈਂ ਬੱਚਿਆਂ ਦੇ ਲਈ ਸਬਜ਼ੀ ਵਗੈਰਾ ਬਣਾਉਣੀ ਰੱਖ ਦੇਣੀ ਹੁੰਦੀ ਹੈਗੀ ਹਨੇਰੇ ਹਨੇਰੇ, ਕਿਉਂਕਿ ਬੱਚਿਆਂ ਦੀ ਵੈਨ ਵੀ ਜਿਹੜੀ ਆ ਪੌਣੇ ਸੱਤ, ਸੱਤ ਵਜੇ ਆ ਜਾਂਦੀ ਹੈ। ਫਿਰ ਉਸ ਤੋਂ ਪਹਿਲਾਂ ਪਹਿਲਾਂ ਸਾਰਾ ਖਾਣਾ ਵਗੈਰਾ ਬਣਾਉਣ 'ਤੇ ਟਾਈਮ ਲੱਗ ਜਾਂਦਾ। ਕੁਛ ਕੁ ਘਰ ਦੇ ਜਿਹੜੇ ਸਵੇਰੇ ਸਵੇਰੇ ਕੰਮ ਕਰਨ ਵਾਲੇ ਹੁੰਦੇ ਆ, ਉਹ ਕਰ ਲਈਦੇ ਜਲਦੀ ਉੱਠ ਕੇ। ਅਤੇ ਇਹ ਕੁਛ ਰਾਸ਼ਨ ਹੈ ਜਿਹੜਾ ਕੱਲ੍ਹ ਗਰੋਸਰੀ ਲੈ ਕੇ ਆਈ ਸੀਗੀ ਮੈਂ, ਬਰਤਨ ਔਰ ਵਾਈਪਰ ਦੇ ਨਾਲ ਇਹਨਾਂ ਨੂੰ ਵੀ ਕੰਟੇਨਰਾਂ ਦੇ ਵਿੱਚ ਭਰਨਾ, ਜੋ ਵੀ ਜੋ ਚੀਜ਼ਾਂ ਮਤਲਬ ਮੈਨੂੰ ਵਰਤਣ ਵਾਲੀਆਂ ਚਾਹੀਦੀਆਂ ਨੇ। ਅਤੇ ਇਹ ਹੈ ਜੀ, ਅੱਛਾ ਇਹ ਬਾਇਓਟੈਕ ਦਾ ਨਾ ਮੈਂ ਯੂਜ਼ ਕਰਦੀ ਹੁੰਦੀ ਹੈਗੀ, ਇਹ ਸਕਰੱਬ ਹੈ, ਫੇਸ ਸਕਰੱਬ ਟੈਨ ਰਿਮੂਵਲ ਹੈ ਇਹ ਪਪਾਇਆ, ਇਹ ਮੈਨੂੰ ਵਧੀਆ ਲੱਗਦਾ ਹੁੰਦਾ ਹੈਗਾ। ਵੈਸੇ ਮੈਂ ਹੁਣ ਮੇਰਾ ਕਾਫੀ ਟਾਈਮ ਤੋਂ ਤਿੰਨ ਚਾਰ ਮਹੀਨਿਆਂ ਦਾ ਖਤਮ ਸੀਗਾ ਅਤੇ ਮੈਂ ਫੇਸ ਸਕਰਬਿੰਗ ਬਿਲਕੁਲ ਵੀ ਨਹੀਂ ਕੀਤੀ। ਸਕਰਬਿੰਗ ਸਕਿਨ ਕੇਅਰ ਦੇ ਵਿੱਚ ਨਾ ਹੋਰ ਤੁਸੀਂ ਕੁਛ ਵੀ ਕਰੋ ਨਾ ਕਰੋ, ਹਫਤੇ ਦੇ ਵਿੱਚ ਇੱਕ ਵਾਰ ਜਾਂ ਦੋ ਵਾਰ ਫੇਸ ਸਕਰਬਿੰਗ ਜ਼ਰੂਰ ਕਰਿਆ ਕਰੋ, ਕਿਉਂਕਿ ਜਿਹੜੇ ਆਪਣੇ ਪੋਰਸ ਹੁੰਦੇ ਨਾ ਉਹ ਕਲੌਕ ਜਿਵੇਂ ਬਲੋਕਸ ਹੋ ਜਾਂਦੇ ਨਾ, ਉਹਨਾਂ ਨੂੰ ਆਪਾਂ ਬਲੋਕ ਨਹੀਂ ਹੋਣ ਦੇਣਾ ਹੁੰਦਾ ਗਾ। ਜਿਵੇਂ ਉਹਨਾਂ ਨੂੰ ਇੱਕ ਹੈਲਥ ਨੂੰ ਅੱਛਾ ਸਾਹ ਮਿਲਦਾ ਰਹਿੰਦਾ ਹੈਗਾ, ਡੀਟੋਕਸੀਫਾਈ ਜਿਵੇਂ ਆਪਾਂ ਕਹਿ ਦਿੰਦੇ ਹਾਂ, ਸਕਿਨ ਆਪਣੀ ਹੁੰਦੀ ਰਹਿੰਦੀ ਹੈ। ਤਾਂ ਆਪਾਂ ਨੂੰ ਜਿਹੜਾ ਸਕਰਬਿੰਗ ਹੈ ਜ਼ਰੂਰ ਕਰਨੀ ਚਾਹੀਦੀ। ਜ਼ਰੂਰੀ ਨਹੀਂ ਤੁਸੀਂ ਇਹੀ ਕਰਨੀ ਹੈ, ਚਾਵਲ ਦੇ ਆਟੇ ਨੂੰ ਨਾਰੀਅਲ ਦੇ ਤੇਲ ਵਿੱਚ ਪਾ ਕੇ ਜਾਂ ਤੁਸੀਂ ਕੱਚੇ ਦੁੱਧ ਵਿੱਚ ਪਾ ਕੇ ਚਾਵਲ ਦੇ ਆਟੇ ਦੀ ਵੀ ਸਕਰਬਿੰਗ ਕਰ ਸਕਦੇ ਹੋ। ਅਦਰਵਾਈਜ਼ ਸਬਜ਼ੀਆਂ, ਫਰੂਟਸ ਜਿਹੜਾ ਕੁਛ ਕਹਿੰਦੇ ਆ ਨਾ, ਉਹ ਸਕਿਨ ਦੇ ਉੱਪਰ ਨਾ ਲਾਇਆ ਕਰੋ। ਉਹ ਸਭ ਸਿਰਫ ਆਪਣੇ ਖਾਣ ਲਈ ਬਣੀਆਂ ਹੋਈਆਂ ਚੀਜ਼ਾਂ, ਸਕਿਨ ਦੇ ਉੱਪਰ ਬਿਲਕੁਲ ਨਹੀਂ ਲੱਗਦੀਆਂ। ਬਾਕੀ ਸਭ ਦਾ ਆਪਣਾ ਆਪਣਾ ਮੰਨਣਾ ਹੈ ਜੀ, ਜੋ ਜਿਸ ਨੂੰ ਚੰਗਾ ਲੱਗਦਾ ਸਭ ਕਰਦੇ ਨੇ। ਬਟ ਮੇਰੇ ਅਕੋਰਡਿੰਗ ਮੈਂ ਜਿੰਨਾ ਕਿ ਇਸ ਦੇ ਬਾਰੇ ਰਿਸਰਚ ਕੀਤੀ ਹੈ, ਸਕਿਨ ਦੇ ਉੱਪਰ ਨਾ ਨਿੰਬੂ ਨਾ ਇਨੋ ਕੁਛ ਨਹੀਂ ਲੱਗਦਾ। ਔਰ ਇਹ ਕੁਛ ਚਾਵਲ ਵਗੈਰਾ, ਦਾਲਾਂ ਵਗੈਰਾ ਖਤਮ ਸੀਗੀਆਂ ਅਤੇ ਖੀਰ ਵਾਲੇ ਚਾਵਲ, ਜਿਹੜੇ ਵੱਡੇ ਚਾਵਲ ਹੁੰਦੇ ਆ, ਆਪਾਂ ਨਮਕੀਨ ਚਾਵਲ ਬਣਾਉਂਦੇ ਹਾਂ, ਉਹ ਲੈ ਕੇ ਆਂਦੇ। ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਚਾਵਲ ਲੈ ਕੇ ਆਂਦੇ ਆ। ਅਤੇ ਇਹ ਕੁਛ ਕੁ ਮਗਜ਼ ਵਗੈਰਾ ਇਹ ਚਾਹੀਦੇ ਸੀ ਮੈਨੂੰ, ਇਹ ਲੈ ਕੇ ਆਂਦੇ ਆ। ਅਤੇ ਸਮਾਨ ਸਾਰਾ ਹੀ ਮੈਂ ਜੀ ਜਿਹੜਾ ਇਹ ਸਟੋਰ ਤੋਂ ਲੈਂਦੀ ਹੁੰਦੀ ਹਾਂ, ਉੱਥੇ ਮੈਨੂੰ ਅੱਛਾ ਖਾਸਾ ਡਿਸਕਾਊਂਟ ਮਿਲ ਜਾਂਦਾ, ਨਾਲੇ ਫਰੈਸ਼ ਬਿਲਕੁਲ ਵਧੀਆ ਚੀਜ਼ਾਂ ਮਿਲਦੀਆਂ, ਤਸੱਲੀ ਬਖਸ਼। ਅਤੇ ਬਾਕੀ ਅੱਜ ਦਾ ਵਲੌਗ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਣਾ। ਮਿਲਦੇ ਹਾਂ ਜੀ ਫਿਰ ਇੱਕ ਨਵੇਂ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।